ਜੂਨ ਮਹੀਨਾ ਸ਼ੁਰੂ ਹੁੰਦੇ ਹੀ ਗਰਮੀ ਆਪਣਾ ਪ੍ਰਕੋਪ ਦਿਖਾਣਾ ਸ਼ੁਰੂ ਕਰ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਪਠਾਨਕੋਟ ਦੇ ਵਿੱਚ ਜਿਹੜਾ ਪਾਰਾ ਹੈ ਚਾਲੀ ਤੋਂ ਉੱਪਰ ਚੱਲਦਾ ਪਿਆ ਹੈ। ਜੇ ਗੱਲ ਕਰੀਏ ਮੌਸਮ ਵਿਭਾਗ ਦੀ, ਤੇ ਮੌਸਮ ਵਿਭਾਗ ਵੱਲੋਂ ਪਠਾਨਕੋਟ ਸਮੇਤ ਕਈ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਆ ਔਰੇਂਜ ਅਲਰਟ ਜਿਹੜਾ ਉਹ ਜਾਰੀ ਕਰ ਦਿੱਤਾ ਗਿਆ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ, ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਆਪਾਂ ਮਲਕਪੁਰ ਤੋਂ ਪਠਾਨਕੋਟ ਰੋਡ ਦੇ ਉੱਪਰ ਮੌਜੂਦ ਹਾਂ। ਟਾਵਾਂ ਟਾਵਾਂ ਲੋਕ ਜਿਹੜੇ ਨੇ ਉਹ ਬਾਹਰ ਨਿਕਲਦੇ ਪਏ ਨੇ ਔਰ ਜਿਹੜੇ ਲੋਕ ਬਾਹਰ ਨਿਕਲਦੇ ਪਏ ਨੇ ਲੋਕ ਉਹ ਮਜਬੂਰ ਨੇ, ਕਿਉਂਕਿ ਘਰ ਦਾ ਗੁਜ਼ਾਰਾ ਜਿਹੜਾ ਬਹੁਤ ਮੁਸ਼ਕਿਲ ਦੇ ਨਾਲ ਲੋਕਾਂ ਦਾ ਚੱਲਦਾ ਪਿਆ ਕਿ ਪਰ ਗਰਮੀ ਦੇ ਨਾਲ ਲੋਕਾਂ ਦਾ ਅ, ਜੀਵਨ ਬਸਰ ਜਿਹੜਾ ਬੜੀ ਮੁਸ਼ਕਿਲ ਦੇ ਨਾਲ ਹੋ ਰਿਹਾ। ਦੁਕਾਨਦਾਰਾਂ ਦੀ ਗੱਲ ਕਰੀਏ, ਦੁਕਾਨਾਂ ਦੇ ਉੱਪਰ ਗ੍ਰਾਹਕ ਜਿਹੜੇ ਨਹੀਂ ਆ ਰਹੇ, ਕਾਫੀ ਪਰੇਸ਼ਾਨੀ ਦਾ ਸਾਹਮਣਾ ਦੁਕਾਨਦਾਰਾਂ ਨੂੰ ਵੀ ਕਰਨਾ ਪੈ ਰਿਹਾ, ਆਮ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਔਰ ਤੁਹਾਨੂੰ ਦੱਸ ਦਈਏ ਕਿ ਮੇਨ ਵਜ੍ਹਾ ਜਿਹੜੀ ਲੋਕਾਂ ਨੇ ਇਹ ਦੱਸੀ ਹੈ ਕਿ ਜਿਹੜੇ ਬੂਟੇ ਵੱਢੇ ਗਏ ਨੇ, ਜਿਹੜੇ ਦਰਖਤ ਵੱਢੇ ਗਏ ਨੇ, ਉਸ ਕਰਕੇ ਇਹ ਪਿਛਲੀ ਵਾਰ ਨਾਲੋਂ ਇਸ ਵਾਰ ਜਿਹੜਾ ਕਾਫੀ ਜ਼ਿਆਦਾ ਗਰਮੀ ਜਿਹੜੀ ਹੈ ਇਸ ਵਾਰੀ ਵੱਧ ਚੁੱਕੀ ਹੈ, ਟੈਂਪਰੇਚਰ ਕਾਫੀ ਜ਼ਿਆਦਾ ਹਾਈ ਜਾ ਚੁੱਕਿਆ। ਲੋਕਾਂ ਨੇ ਮੰਗ ਕੀਤੀ ਹੈ ਲੋਕਾਂ ਅੱਗੇ ਕਿ ਹ- ਕੋਈ- ਹਰ ਇਨਸਾਨ ਨੂੰ ਦੋ ਬੂਟੇ ਜ਼ਰੂਰ ਲਗਾਉਣੇ ਚਾਹੀਦੇ ਤਾਂ ਕਿ ਗਰਮੀ ਦਾ ਪ੍ਰਕੋਪ ਨਾ ਵੱਧ ਸਕੇ। ਜ਼ਿਲ੍ਹਾ ਪਠਾਨਕੋਟ ਦੀ ਗੱਲ ਕਰੀਏ ਤਾਂ ਪਠਾਨਕੋਟ ਦੇ ਵਿੱਚ ਟੈਂਪਰੇਚਰ ਤੇ ਇਸ ਵੇਲੇ ਚਾਲੀ ਤੋਂ ਉੱਪਰ ਹੈ ਤੇ ਪਾਣੀ ਦਾ ਜਲ ਸਤਰ ਵੀ ਜਿਹੜਾ ਜਲ ਸਤਰ ਨੀਚੇ ਜਾ ਰਿਹਾ, ਜਿਸ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਅ, ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਹ ਸਥਾਨਕ ਲੋਕਾਂ ਨਾਲ ਆਪਾਂ ਗੱਲਬਾਤ ਕੀਤੀ ਹੈ, ਉਹ ਤੁਹਾਨੂੰ ਸੁਣਾਉਂਦੇ ਹਾਂ ਲੋਕਾਂ ਦਾ ਕੀ ਕਹਿਣਾ ਇਸ ਵੱਧਦੀ ਗਰਮੀ ਦੇ ਬਾਰੇ।
ਗਰਮੀ ਇਸ ਵੇਲੇ ਬਹੁਤ ਜ਼ਿਆਦਾ ਹੋ ਰਹੀ ਹੈ ਜੀ। ਸਭ ਤੋਂ ਵੱਧ ਨੁਕਸਾਨ ਸਾਡੇ ਪਠਾਨਕੋਟ ਨੂੰ ਜਿਹੜਾ ਬੂਟਿਆਂ ਕਰਕੇ ਹੋਇਆ। ਬੂਟਾ ਬਹੁਤ ਜ਼ਿਆਦਾ ਵਢੋਏ ਕਰਦਾ ਔਰ ਲੋਕੀ ਬੂਟਿਆਂ ਦਾ ਵੀ ਦੁਰਉਪਯੋਗ ਕਰ ਰਹੇ ਨੇ। ਕੋਈ ਆਪਣਾ ਬੋਰਡ ਲਾ ਕੇ ਖਰਾਬ ਕਰ ਰਹੇ ਨੇ, ਆਪਣੇ ਬੋਰਡ ਸਕੂਲਾਂ ਦੇ ਲਾ ਰਹੇ ਨੇ, ਹੋਰ ਕੰਪਨੀਆਂ ਦੇ ਲਾ ਰਹੇ ਨੇ। ਔਰ ਸਾਡੇ ਮਾਧੋਪੁਰ ਤੁਸੀਂ ਦੇਖ ਲਓ, ਹੈਡਲ ਬਣ ਰਿਹਾ, ਉੱਥੇ ਬਹੁਤ ਜ਼ਿਆਦਾ ਬਾਗ ਸੀਗੇ ਅੰਬਾਂ ਦੇ, ਹੋਰ ਬੂਟਿਆਂ ਦੇ ਬਾਗ ਸੀਗੇ, ਹੋਰ ਅ, ਪਰੀਆਂ ਬਾਗ ਹੀ, ਸਾਰਾ ਬੂਟਾ ਵਢੋ ਗਿਆ। ਉਹਦੇ ਕਰਕੇ ਜਿਹੜੀ ਹੈ ਬਹੁਤ ਜ਼ਿਆਦਾ ਜਿਹੜੀ ਹੈ ਗਰਮੀ ਹੈ ਹੋ ਰਹੀ ਹੈ ਔਰ ਉਹਦੇ ਕਰਕੇ ਜਿਹੜੇ ਜਨਜੀਵ ਹੈ ਉਹਦਾ ਵੀ ਨੁਕਸਾਨ ਹੋ ਰਿਹਾ। ਪਾਣੀ ਦੀ ਬੜੀ ਕਿੱਲਤ ਹੋ ਰਹੀ ਹੈ ਇਸ ਇਲਾਕੇ 'ਚ ਤੇ ਜਨਜੀਵ ਜਿਹੜਾ ਬੜਾ ਮਰ ਰਿਹਾ ਇਸ ਟਾਈਮ।
ਕੀ ਅਪੀਲ ਹੈ ਲੋਕਾਂ ਨੂੰ?
ਲੋਕਾਂ ਨੂੰ ਇਹੀ ਅਪੀਲ ਹੈਗੀ ਵੀ ਵੱਧ ਤੋਂ ਵੱਧ ਜਿਹੜੇ ਬੂਟੇ ਜਿਹੜੇ ਆ ਆਪਣੇ ਘਰਾਂ 'ਚ ਲਾਓ, ਬਾਹਰ ਲਾਓ, ਜਿੱਥੇ ਖਾਲੀ ਜਗ੍ਹਾ। ਘੱਟੋ ਘੱਟ ਹਰ ਇਨਸਾਨ ਨੂੰ ਦੋ ਬੂਟੇ ਜਿਹੜੇ ਆ ਜ਼ਰੂਰ ਲਾਣੇ ਚਾਹੀਦੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਨਿਰਮਲ ਸਿੰਘ ਬਿੱਟੂ।
ਗਰਮੀ ਦੇ ਕੀ ਹਾਲਾਤ ਨੇ? ਗਰਮੀ ਦੇ ਕੀ ਹਾਲਾਤ ਹੈ?
ਗਰਮੀ ਬਹੁਤ ਜ਼ਿਆਦਾ ਸਰ।
ਕੰਮ ਕਰਦੇ ਕਿੰਨੀ ਪਰੇਸ਼ਾਨੀ?
ਕੰਮ ਕਾਰ ਤਾਂ ਹੈ ਹੀ ਨਹੀਂ।
ਪਰੇਸ਼ਾਨੀ ਆਉਂਦੀ ਹੈ ਕੰਮ ਕਰਦੇ?
ਪਰੇਸ਼ਾਨੀ ਤਾਂ ਹੈ ਹੀ ਹੈ ਕੰਮ ਤੇ।
ਸਵਾਰੀ ਹੈਗੀ ਹੈ?
ਉਹ ਸ- ਸਵਾਰੀ ਹੈ ਹੀ ਨਹੀਂ, ਖਾਲੀ ਜਾਣ ਡਿਆ, ਖਾਲੀ ਆਣ ਡਿਆ।
ਕੀ ਕਾਰਨ ਕੀ ਹੈ ਗਰਮੀ ਵਧਣ ਦੇ?
ਇਹੀ ਕਾਰਨ ਹੈ ਕਿ ਜੋ ਸਵਾਰੀ ਨਹੀਂ, ਬਾਹਰ ਨਹੀਂ ਨਿਕਲਣੀ ਸਵਾਰੀ ਤੇ ਗਰਮੀ ਦੇ ਕਾਰਨ ਹੀ।
ਨਹੀਂ, ਗਰਮੀ ਵਧਣ ਦੇ ਕੀ ਕਾਰਨ ਲੱਗਦੇ ਆ?
ਮੈਂ- ਮੈਂ ਆਹੀ ਕੁਝ ਕਹਿ ਨਹੀਂ ਸਕਦੇ ਸਰ।
ਬੂਟੇ ਵੱਢੇ?
ਬੂਟੇ ਦਾ ਵੈਸੇ ਤਕਲੀਫ ਤਾਂ ਹੈ ਹੀ ਹੈ, ਪਰ ਲੇਕਿਨ ਕੁਝ ਕਹਿ ਨਹੀਂ ਸਕਦੇ ਹੋਰ ਗਰਮੀ ਦਾ ਕਾਰਨ।
ਨਮਸਕਾਰ ਜੀ।
ਅੱਜ ਇੱਥੇ ਗਰਮੀ ਦਾ ਬਹੁਤ ਬੁਰਾ ਹਾਲ ਹੈ ਜੀ ਸਾਡੇ ਪਠਾਨਕੋਟ 'ਚ। ਟੈਂਪਰੇਚਰ ਲਗਭਗ ਪਿਛਲੇ ਕੋਈ ਚਾਰ ਪੰਜ ਦਿਨ ਤੋਂ ਮੈਨੂੰ ਲੱਗਦਾ ਪੰਜਾਬ 'ਚ ਸਭ ਤੋਂ ਟੋਪ 'ਤੇ ਜਾ ਰਿਹਾ ਆ, ਜਿਸ ਕਰਕੇ ਕਿ ਗਰਮੀ ਦਾ ਇੰਨਾ ਕੁ ਜ਼ਿਆਦਾ ਕਹਿਰ ਪੈ ਰਿਹਾ ਕਿ ਅਸੀਂ ਬੱਚਿਆਂ ਨੂੰ ਵੀ ਘਰੋਂ ਬਾਹਰ ਕੱਢਣਾ ਮੁਸ਼ਕਲ ਹੋ ਚੁੱਕਿਆ ਆ, ਜਾਨਵਰਾਂ ਦਾ ਬਹੁਤ ਮੁਸ਼ਕਲ ਆ ਜੀ। ਇਸ ਕਰਕੇ ਆਪਾਂ ਕਹਿੰਦੇ ਹਾਂ ਵੀ ਸਾਰਿਆਂ ਨੂੰ ਕਹਿੰਦੇ ਹਾਂ ਵੱਧ ਤੋਂ ਵੱਧ ਪੇੜ ਪੌਦੇ ਲਗਾਏ ਜਾਣ, ਜੋ ਕਿ ਗਰਮੀ ਦਾ ਥੋੜ੍ਹਾ ਪ੍ਰਭਾਵ ਘਟੇ ਅਤੇ ਆਉਣ ਵਾਲੇ ਜਨਰੇਸ਼ਨ ਨੂੰ ਇਹਦਾ ਕੋਈ ਬੈਨੀਫਿਟ ਮਿਲੇ। ਜਿੰਨੇ ਕੁ ਆਪਾਂ ਬੂਟੇ ਵੱਢ ਚੁੱਕੇ ਹਾਂ ਜਾਂ ਜਿੰਨੇ ਕੁ ਆਪਾਂ ਅੱਗਾਂ ਲਾ ਰਹੇ ਹਾਂ, ਇਹਦੇ ਨਾਲ ਸਾਨੂੰ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ, ਜਿਸ ਕਰਕੇ ਸਾਡੇ ਇੱਥੇ ਪਿੰਡ 'ਚ ਕਈ ਘਰਾਂ ਦੇ ਤਾਂ ਬੋਰ ਤੱਕ ਵੀ ਸੁੱਕ ਗਏ ਸੀ ਜੀ, ਜਿਹੜੇ ਇੱਕ ਦੋ ਦਿਨ ਤੋਂ ਹੁਣ ਨਹਿਰ 'ਚ ਪਾਣੀ ਛੱਡਣ ਕਰਕੇ ਪਾਣੀ ਦਾ ਟੈ ਲੈਵਲ ਥੋੜ੍ਹਾ ਵਧਿਆ ਆ, ਜਿਸ ਕਰਕੇ ਬਹੁਤ ਲੋਕ ਪਰੇਸ਼ਾਨ ਹੋਏ ਹਨ ਜੀ। ਇਹ ਵੀ ਪਤਾ ਲੱਗਿਆ ਹੈ ਕਿ ਜਿਹੜੇ ਘਰਾਂ 'ਚ ਕਈਆਂ ਨੇ ਪਾਰਕਿੰਗ ਬਣਾਈ ਹੁੰਦੀ ਆ, ਘਾਹ ਲਾਇਆ, ਕਈ ਤਰ੍ਹਾਂ ਦੇ ਬੂਟੇ ਲਾਏ ਹੋਏ ਹਨ ਜੀ, ਜਿਹੜੇ ਵੀ ਇੰਨਾ ਕੁ ਜ਼ਿਆਦਾ ਟੈਂਪਰੇਚਰ ਕਰਕੇ ਸੁੱਕ ਗਏ ਆ ਵੀ ਮੁਰਝਾ ਚੁੱਕੇ ਹਨ। ਪਾਣੀ ਦੇਈਏ ਤਾਂ ਇੱਦਾਂ ਲੱਗਦਾ ਵੀ ਜਿੱਦਾਂ ਸਾਰੀ ਅੱਗ ਵਾਂਗ ਲੱਗੀ ਹੋਏ, ਜਿੱਦਾਂ ਸੜ ਚੁੱਕੇ ਹਨ, ਇੰਨੀ ਕੁ ਜ਼ਿਆਦਾ ਧੁੱਪ ਦਾ ਕਹਿਰ ਪੈ ਰਿਹਾ ਜੀ।
ਦਿਹਾੜੀ ਲਾਈ ਦੀ ਵੀਰੇ, ਗਰਮੀ ਬਹੁਤ ਹੈ।
ਹੂੰ।
ਵੈ ਸਰਵਣ ਸਿੰਘ।
ਕੀ ਨਾਮ ਕੀ ਤੁਹਾਡਾ? ਕੀ ਕੰਮ ਕੀ ਕਰਦੇ?
ਦਿਹਾੜੀ ਲਾਉਂਦਾ।
ਗਰਮੀ ਦਾ ਹਾਲਾਤ ਕਿੱਦਾਂ ਦੇ ਔਰ ਕਿੱਦਾਂ ਦਿਨ ਲੰਘਦਾ ਸਾਰਾ?
ਗਰਮੀ ਹੈ ਹੀ ਹੈ, ਪਰ ਬੱਚੇ ਲਈ ਕਰਨਾ ਪੈਂਦਾ ਅਤੇ ਬਹੁਤ ਹੀ ਜ਼ਿਆਦਾ ਗਰਮੀ ਹੈ ਵੈਸੇ, ਪਿਛਲੇ ਸਾਲ ਨਾਲੋਂ ਜ਼ਿਆਦਾ ਗਰਮੀ ਹੈ ਇੱਥੇ।
ਕਿਹੜਾ
ਕਾਰਨ ਕੀ ਲੱਗਦਾ ਕਿ ਕਾਰਨ ਗਰਮੀ ਵਧਣ ਦਾ ਕਾਰਨ ਕੀ ਹੈਗਾ?
ਪ੍ਰਦੂਸ਼ਣ ਪ੍ਰਦਰਸ਼ਨ ਔਰ ਮਤਲਬ ਵਗੈਰਾ, ਪ੍ਰਦੂਸ਼ਣ ਨਾਲ ਜ਼ਿਆਦਾ ਹੀ।
ਜੀ।
ਬੂਟੇ ਕਰਨ ਨਾਲ ਇੱਕ ਪ੍ਰਦੂਸ਼ਣ, ਦੂਜਾ ਬੂਟਿਆਂ ਬਾਟੇ ਕਰਨ ਨਾਲ ਕਾਫੀ ਬਚਾਅ ਹੋ ਜਾਂਦਾ ਸੀਗਾ, ਪਰਿਆਵਰਨ ਨੂੰ ਵੀ ਕਾਫੀ ਹੱਦ ਤੱਕ ਹੋ ਜਾਂਦਾ ਸੀ ਅਤੇ ਹੁਣ ਤਾਂ ਉਹ ਵੀ ਹੈ ਨਹੀਂ। ਅੱਗੇ ਨਵੇਂ ਬੂਟੇ ਲਗਾਏ ਜਾਣ ਤਾਂ ਉਹਨਾਂ ਕਾਫੀ ਜੀਵਨ 'ਤੇ ਪ੍ਰਭਾਵ ਪੈ ਸਕਦਾ।
ਗਰਮੀ ਦੇ ਤੇ ਬੁਰੇ ਹਾਲਾਤ ਹੈ ਸਰ ਇਸ ਟਾਈਮ ਤੇ। ਮਤਲਬ ਗਰਮੀ 'ਚ ਬਾਹਰ ਜਾਣਾ ਤੇ ਮਤਲਬ ਆਪਣੇ ਆਪ ਨੂੰ ਨੁਕਸਾਨ ਦੇ ਬਰਾਬਰ ਹੀ ਹੈ। ਤੇ ਜਿਸ ਤਰ੍ਹਾਂ ਹਾਲਾਤ ਹੈ, ਪਰ ਆਉਣ ਵਾਲੇ ਟਾਈਮ 'ਤੇ ਤੇ ਜੇ ਇੱਦਾਂ ਹੀ ਚੱਲਦਾ ਰਿਹਾ ਤੇ ਆਉਣ ਵਾਲੇ ਟਾਈਮ 'ਚ ਹੋਰ ਵੀ ਜ਼ਿਆਦਾ ਮਾੜੇ ਹਾਲਾਤ ਹੋ ਜਾਣੇ ਆ। ਤੇ ਸ਼ਾਮ ਦੇ ਟਾਈਮ 'ਤੇ ਤਾਂ ਵੈਸੇ ਨਹੀਂ ਨਿਕਲਿਆ ਜਾਂਦਾ ਗਿਆਰਾਂ ਵਜੇ ਤੋਂ ਬਾਅਦ, ਗਿਆਰਾਂ ਤੋਂ ਲੈ ਕੇ ਪੰਜ ਛੇ ਵਜੇ ਤੱਕ ਤੇ ਵੈਸੇ ਨਹੀਂ ਕੋਈ ਲੱਭਦਾ। ਉਹਨਾਂ ਕੰਮ 'ਚ ਵੀ ਕਾਫੀ ਫਰਕ ਪੈ ਰਿਹਾ ਹੈ, ਕੰਮ ਕਾਜ ਰਹੇ ਨਹੀਂ ਹੈ। ਤੇ ਇਹ ਤੇ ਹੈ ਕਿ ਹੁਣ ਜੇ ਈਵਨਿੰਗ ਟਾਈਮ ਥੋੜ੍ਹਾ ਬਹੁਤ ਮੌਸਮ ਦਾ ਫਰਕ ਹੈ, ਜੇ ਹਰ ਬੰਦੇ ਨੂੰ ਥੋੜ੍ਹਾ ਜਿਹਾ ਨਾ ਨਿਰਭਰ ਹੋਣਾ ਚਾਹੀਦਾ ਕਿ ਬ- ਪੇੜ ਪੌਦੇ ਲਗਾਉਣ, ਥੋੜ੍ਹਾ ਜਿਹਾ ਇਹ ਚੀਜ਼ ਥੋੜ੍ਹਾ ਕਰਨਾ ਚਾਹੀਦਾ।
ਕਾਰਨ ਕੀ ਹੈ ਇੰਨੀ ਗਰਮੀ ਵਧਣ ਦਾ?
ਗਰਮੀ ਸਰ ਦਿਨੋਂ ਦਿਨ ਦੇਖੋ ਪੇੜ ਪੌਦੇ ਰਹਿ ਨਹੀਂ ਰਹੇ ਹੈ, ਪੋਲੂਸ਼ਨ ਦਿਨੋਂ ਦਿਨ ਵੱਧ ਰਿਹਾ, ਪੋਲੂਸ਼ਨ ਦਿਨੋਂ ਦਿਨ ਵੱਧ ਰਿਹਾ, ਹਰ ਚੀਜ਼ ਨੂੰ ਮਤਲਬ ਨੁਕਸਾਨ ਤੇ ਹਰ ਪਾਸੇ ਹੋ ਰਿਹਾ। ਹੁਣ ਅਹ, ਜੇ ਅਗਰ ਚਲੀਏ ਉੱਧਰ ਆਪਣਾ ਇੰਡਸਟਰੀ ਲਾਈਨ ਚਲੀਏ, ਉਹ ਵੀ ਪੋਲੂਸ਼ਨ ਕਰ ਰਹੀ ਹੈ, ਪੇੜ ਪੌਦੇ ਰਹਿ ਨਹੀਂ ਰਹੇ, ਹਰ ਚੀਜ਼ ਨੁਕਸਾਨ ਹੀ ਹੈ।
ਕੀ ਅਪੀਲ ਕੀ ਕਰਨਾ ਚਾਹੋਗੇ ਲੋਕਾਂ ਨੂੰ?
ਇਹੀ ਹੈ ਕਿ ਹਰ ਬੰਦੇ ਨੂੰ ਚਾਹੀਦਾ ਕਿ ਇੱਕ ਇੱਕ ਦੋ ਦੋ ਪੇੜ ਤੇ ਲਗਾਉਣ, ਹੋਰ ਨਹੀਂ ਕੁਛ ਤੇ। ਤੇ ਨਾਲੇ ਇਹ ਕਿ ਜੇ ਲਗਾਏ ਤੇ ਉਹਦੇ ਫਿਰ ਸੇਵਾ ਵੀ ਚਾਹੀਦੀ ਚਾਰ ਪੰਜ ਸਾਲ। ਇਹ ਨਹੀਂ ਲਗਾਇਆ ਤੇ ਲਗਾਉਣ ਤੋਂ ਬਾਅਦ ਤੇ ਸੇਵਾ ਜ਼ਰੂਰੀ ਹੈ, ਲਗਾ ਕੇ ਜੇ ਭੁੱਲ ਗਏ ਤਾਂ ਫਿਰ ਉਹ ਵੀ ਕੋਈ ਫਾਇਦਾ ਨਹੀਂ ਹੈ।
ਗਰਮੀ ਦੇ ਹਾਲਾਤ ਬਹੁਤ ਮਾੜੇ ਆ ਜੀ। ਗਰਮੀ ਦੇ ਤੇ ਉਹ ਪੋਜੀਸ਼ਨ ਆ ਬਈ ਨਾ ਕੋਈ ਦਰਖਤ ਹੈ ਇੱਥੇ, ਨਾ ਕੋਈ ਹਵਾ ਆ ਰਹੀ ਆ, ਸੜਕਾਂ ਤੇ ਲੂ ਚੱਲਦੀ ਪਈ ਆ, ਬਹੁਤ ਬੁਰਾ ਹਾਲ ਆ।
ਸਾਡੇ ਵਰਗੇ ਬਜ਼ੁਰਗ ਬੰਦੇ ਦਾ ਤੇ ਘਰੋਂ ਬਾਹਰ ਨਿਕਲਣਾ ਹੀ ਮੁਸ਼ਕਲ ਆ। ਹੋਰ ਕੀ ਅਸੀਂ ਵੀ ਦਰਖਤ ਲਾਣੇ ਚਾਹੀਦੇ ਸਾਰੇ। ਬਾਕੀ ਥੋੜ੍ਹਾ ਬਹੁਤਾ ਪਾਣੀ ਪੂਣੀ ਦਾ ਵੀ ਸ਼ਾਰਟ ਹੈ।
ਤੇ
ਗਰਮੀ ਵਧਣ ਦਾ ਕਾਰਨ ਇਹ ਹੋਇਆ ਵੀ ਦਰਖਤ ਦੀ ਕ- ਕਟਾਈ ਜ਼ਿਆਦਾ ਹੋ ਗਈ ਹੈ। ਸੜਕਾਂ ਤੇ ਹੈ ਨਹੀਂ ਦਰਖਤ ਕੋਈ। ਜਿਹੜੇ ਕੋਈ ਸੜਕਾਂ ਨਵੀਆਂ ਬਣਦੀਆਂ ਪਈਆਂ, ਜਿਹੜੇ ਪਹਿਲੇ ਬੂਟੇ ਸਾਰੇ ਵੱਢ ਦਿੱਤੇ ਗਏ।
ਪਾਣੀ
ਪਾਣੀ ਡਾਊਨ ਜਾ ਰਿਹਾ, ਖੂਹਾਂ 'ਚ ਪਾਣੀ ਸੁੱਕਦਾ ਪਿਆ।
ਕੀ ਅਪੀਲ ਕਰਨਾ?
ਅਪੀਲ ਕਾਹਦੀ ਪਈ ਉਹ ਦਰਖਤ ਲਾਓ ਜਾਂ ਦਰਖਤਾਂ ਦੀ ਵਢਾਈ ਨਾ ਕੀਤੀ ਜਾਵੇ।